ਮੇਰੇ ਮੇਰੇ ਪੜੋਸੀ ਹੈ ਜੀ, ਇਹਨਾਂ ਨੇ ਮੈਨੂੰ ਬੁਲਾਇਆ। ਇਹਨਾਂ ਦੇ ਉੱਪਰ ਸ਼ਟਰ ਸ਼ੁਟਰ ਤੋੜੇ ਆ, ਸਮਾਨ ਸਾਰਾ ਖਲੇਰਿਆ ਹੋਇਆ। ਸਾਡੇ ਪੜੋਸੀਆਂ ਦੀ ਬੰਬੇ ਡਾਈਂਗ ਵਾਲਿਆਂ ਉਹਨਾਂ ਦੇ ਵੀ ਤੋੜਨ ਦੀ ਕੋਸ਼ਿਸ਼ ਕੀਤੀ, ਇੱਕ ਨਾਲ ਹੋਰ ਅ, ਦੁਕਾਨ ਉਹਨਾਂ ਦੇ ਵੀ ਤੋੜਨ ਦੀ ਕੋਸ਼ਿਸ਼ ਕੀਤੀ, ਬਟ ਇਹਨਾਂ ਦਾ ਨੁਕਸਾਨ ਹੋਇਆ, ਕੈਸ਼ ਵੀ ਲੈ ਗਏ ਤੇ ਮਾਲ ਮੂਲ ਵੀ ਸਾਰਾ ਖਲੇਰਿਆ ਪਿਆ।
ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ?
ਇਹ ਤਕਰੀਬਨ ਮੈਂ ਕਿਹਾ ਤਿੰਨ ਤੋਂ ਚਾਰ ਦੁਕਾਨਾਂ ਦੇ ਵਿੱਚ।
ਤੇ ਇਹਨਾਂ ਦਾ ਕੈਸ਼ ਕਿੰਨਾ ਕੁ ਲੱਗਾ ਜੀ?
ਅਰਾਊਂਡ ਡੇਢ ਦੇ ਆ, ਬਾਕੀ ਗਿਣ ਲੈਣਗੇ। ਥਾਣੇ ਦੇ ਬਿਲਕੁਲ ਨਾਲ ਆ ਜੀ ਇੱਥੇ। ਜੇ ਇੱਥੇ ਸਿਕਿਉਰਿਟੀ ਨਹੀਂ, ਹੋਰ ਕਿੱਥੇ ਸਿਕਿਉਰਿਟੀ ਹੋਊਗੀ?
ਕੋਈ
ਨਾਲ ਵਪਾਰੀ ਤਬਕਾ ਸਾਰਾ ਨਾਲ ਬੈਠਾ ਹੈਗਾ ਤੇ ਜੇ ਸਿਕਿਉਰਿਟੀ ਇੱਥੇ ਨਹੀਂ ਕਰੇਗੀ, ਹੋਰ ਪ੍ਰਸ਼ਾਸਨ ਕਿੱਥੇ ਕਰੇਗਾ ਜੀ?
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਇਲਾਕੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਚੋਰ ਆਏ ਦਿਨ ਵੱਖ-ਵੱਖ ਥਾਵਾਂ ਤੇ ਚੋਰੀਆਂ ਅੰਜਾਮ ਦੇ ਕੇ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਸੁਰੱਖਿਆ ਦੇ ਦਾਅਵਿਆਂ ਦੀ ਹਵਾ ਕੱਢ ਰਹੇ ਹਨ। ਤੇ ਇਹਨਾਂ ਵਾਰਦਾਤਾਂ ਕਰਕੇ ਜਿੱਥੇ ਇਲਾਕਾ ਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਹੈ, ਤੇ ਉੱਥੇ ਹੀ ਅੱਜ ਚੋਰੀ ਦੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਤੇ ਤਾਜ਼ਾ ਘਟਨਾ ਦੇ ਵਿੱਚ ਚੋਰਾਂ ਦੇ ਵੱਲੋਂ ਥਾਣਾ ਸਿਟੀ ਦੇ ਬਿਲਕੁਲ ਨੇੜੇ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਤੇ ਪਹਿਲਾਂ ਅ, ਚੋਰਾਂ ਨੇ ਕੈਲਮੀਨੇਟਰ ਸ਼ੋਰੂਮ ਦੇ ਵਿੱਚ ਚੋਰੀ ਦੀ ਕੋਸ਼ਿਸ਼ ਕੀਤੀ ਪਰ ਅਸਫਲ ਰਹੇ, ਤੇ ਇਸ ਤੋਂ ਬਾਅਦ ਚੋਰਾਂ ਨੇ ਬੰਬੇ ਡਾਈਨਿੰਗ ਅਤੇ ਬੰਬੇ ਫੈਸ਼ਨ ਦੇ ਸ਼ੋਰੂਮ ਨੂੰ ਨਿਸ਼ਾਨਾ ਬਣਾਇਆ। ਤੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਕੈਲੀਮੀਨੇਟਰ ਸ਼ੋਰੂਮ ਦੇ ਮਾਲਿਕ ਅਵਤਾਰ ਸਿੰਘ ਨੇ ਦੱਸਿਆ ਕਿ ਚੋਰ ਦੁਕਾਨ ਦੇ ਵਿੱਚ ਦਾਖਲ ਹੋਏ, ਪਰ ਉਹ ਹੀ ਚੈੱਕ ਕਰਨ ਤੋਂ ਬਾਅਦ ਹੀ ਦੱਸ ਸਕਣਗੇ ਕਿ ਕੀ ਕੁਛ ਚੋਰੀ ਹੋਇਆ। ਤੇ ਉਧਰ ਬੰਬੇ ਫੈਸ਼ਨ ਦੇ ਮਾਲਿਕ ਸੁਮਿਤ ਸ਼ਰਮਾ ਨੇ ਦੱਸਿਆ ਹੈ ਕਿ ਚੋਰ ਉੱਪਰਲੀ ਮੰਜ਼ਿਲ ਤੋਂ ਦੁਕਾਨ ਦੇ ਵਿੱਚ ਦਾਖਲ ਹੋਏ ਅਤੇ ਦੁਕਾਨ ਦੇ ਵਿੱਚੋਂ ਕਰੀਬ ਡੇਢ ਲੱਖ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਤੇ ਉਹਨਾਂ ਨੇ ਦੱਸਿਆ ਕਿ ਜਦੋਂ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਦੁਕਾਨ ਤੇ ਪਹੁੰਚੇ ਤਾਂ ਦੁਕਾਨ ਦਾ ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀ ਅਤੇ ਗਲੇ ਦੇ ਵਿੱਚ ਸਾਰੀ ਅ, ਨਕਦੀ ਗਾਇਬ ਸੀ। ਤੇ ਘਟਨਾ ਦੀ ਸੂਚਨਾ ਤੁਰੰਤ ਹੀ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇੱਥੇ ਇਹ ਵੀ ਗੌਰ ਕਰਨ ਯੋਗ ਗੱਲ ਹੈ ਕਿ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਈਆਂ ਗਈਆਂ ਤਿੰਨੋਂ ਦੁਕਾਨਾਂ ਥਾਣਾ ਸਿਟੀ ਦੇ ਬਿਲਕੁਲ ਨੇੜੇ ਹਨ, ਤੇ ਜਿਸ ਨਾਲ ਇਹ ਸਾਫ਼ ਹੈ ਕਿ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਹਨ। ਤੇ ਇਲਾਕਾ ਵਾਸੀਆਂ ਦਾ ਸਪਸ਼ਟ ਕਹਿਣਾ ਹੈ ਕਿ ਪੁਲਿਸ ਨੂੰ ਰਾਤ ਦੇ ਸਮੇਂ ਪਹਿਰੇਦਾਰੀ ਹੋਰ ਵਧਾਉਣ ਦੀ ਜ਼ਰੂਰਤ ਹੈ ਤਾਂ ਜੋ ਚੋਰੀ ਦੀਆਂ ਵਾਰਦਾਤਾਂ ਤੇ ਨੱਥ ਪਾਈ ਜਾ ਸਕੇ ਅਤੇ ਲੋਕਾਂ ਦੇ ਵਿੱਚ ਪੈਦਾ ਹੋ ਰਿਹਾ ਡਰ ਨੂੰ ਖਤਮ ਕੀਤਾ ਜਾ ਸਕੇ। ਤੇ ਹੋਰ ਇਸ ਮੌਕੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਦੁਕਾਨਦਾਰਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਸੁਮੀਤ ਸ਼ਰਮਾ ਜੀ।
ਸੁਮਿਤ ਸ਼ਰਮਾ ਜੀ, ਕੀ ਮਾਮਲਾ ਕੀ ਇੱਕ ਜਿਹੜਾ ਆਪਣਾ ਬੰਗਾ ਰੋਡ ਦੇ ਉੱਪਰ ਖ- ਆਪਣੀ ਦੁਕਾਨ ਦੇ ਬਾਹਰ ਖੜ੍ਹੇ ਆ?
ਭਾਜੀ, ਸਵੇਰੇ ਦੁਕਾਨ ਖੋਲ੍ਹੀ ਤੇ ਸਾਡਾ ਮਾਲ ਖਿਲਰਿਆ ਹੋਇਆ ਸੀਗਾ ਜੀ। ਜਦੋਂ ਚੈੱਕ ਕੀਤਾ ਗਿਆ ਤੇ ਮਾਲ ਵੀ ਖਿਲਰਿਆ ਹੋਇਆ ਵਾ ਤੇ ਕੈਸ਼ ਵਗੈਰਾ ਦੀ ਸਾਡੇ ਚੋਰੀ ਹੋ ਗਈ ਜੀ ਦੁਕਾਨ ਤੋਂ।
ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਜੀ ਚੋਰੀ ਦਾ?
ਸਵੇਰੇ ਦੁਕਾਨ ਖੋਲ੍ਹਣ ਤੋਂ ਬਾਅਦ ਹੀ ਜੀ ਉੱਪਰੋਂ ਬੰਦੇ ਆਏ, ਫਿਰ ਮੁੰਡੇ ਹਜੇ ਘਰੋਂ ਆਏ ਨਹੀਂ ਸੀਗੇ। ਫਿਰ ਮੈਂ ਦੁੱਗਲ ਸਾਹਿਬ ਨੂੰ ਬੁਲਾਇਆ ਜੀ ਨਾਲ, ਮੈਂ ਕਿਹਾ ਮਾੜਾ ਜਿਹਾ ਆ ਕੇ ਦੇਖੋ ਵੀ ਲੱਗਦਾ ਕੋਈ ਗੜਬੜੀ ਹੈਗੀ ਆ। ਜਦੋਂ ਚੈੱਕ ਕੀਤਾ ਗਿਆ ਤਾਂ ਸਾਡਾ ਉੱਪਰੋਂ ਸ਼ਟਰ ਜਿਹੜਾ ਹੈ ਪੱਟ ਹੋਇਆ ਹੈ ਜੀ।
ਅਤੇ ਕਿੰਨੇ ਕੁ ਵਜੇ ਤੁਸੀਂ ਆਏ ਦੁਕਾਨ 'ਤੇ?
ਅਸੀਂ ਦ- ਪੌਣੇ ਕੁ ਦਸ ਵਜੇ ਆਉਂਦੇ ਹਾਂ ਜੀ।
ਪੌਣੇ ਦਸ ਵਜੇ ਆਏ ਜੀ।
ਹਾਂਜੀ,
ਅਤੇ ਨੁਕਸਾਨ ਵਗੈਰਾ ਕੁਛ ਪਤਾ ਚੱਲਿਆ ਕਿੰਨਾ ਕੁ?
ਉਹ ਹਜੇ ਕਰਦੇ ਪਏ ਜੀ, ਚੈੱਕ ਕਰਦੇ, ਸਰਵੇਅਰ ਵੀ ਬੁਲਾਇਆ ਜੀ, ਉਹ ਕਹਿੰਦੇ ਆ ਕੇ ਚੈੱਕ ਵਗੈਰਾ ਕਰਦੇ ਆ ਜੀ।
ਕੈਸ਼ ਵਗੈਰਾ ਕਿੰਨਾ ਕੁ ਸੀ ਆਪਣਾ?
ਕੈਸ਼ ਤਕਰੀਬਨ ਡੇਢ ਕੁ ਲੱਖ ਦੇ ਆਸ-ਪਾਸ ਹੈ ਜੀ।
ਡੇਢ ਲੱਖ?
ਹਾਂਜੀ।
ਹਾਂਜੀ, ਡੇਢ ਲੱਖ ਰੁਪਇਆ ਕੈਸ਼ ਸੀਗਾ।
ਹਾਂਜੀ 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 ਹਾਂਜੀ।
ਕੋਈ ਕੈਮਰਿਆਂ ਵਿੱਚ ਆਏ ਬੰਦੇ?
ਨਹੀਂ, ਕੈਮਰਾ ਅਸੀਂ ਆਪਣੇ ਅੰਦਰ ਇੰਟਰਨਲ ਹੀ ਲਾਏ ਹੋਏ ਆ, ਨਿਚਲੇ ਪਾਸੇ ਨਹੀਂ ਲੱਗਾ ਜੀ, ਉੱਪਰ ਸਾਡੇ ਕੈਮਰਾ ਲੱਗਾ।
ਕੋਈ ਵਿਅਕਤੀ ਪਤਾ ਨਹੀਂ ਲੱਗੇ ਕਿੰਨੇ ਵਿਅਕਤੀ ਆਏ ਜਾਂ ਕੁਛ?
ਨਹੀਂ, ਕੁਛ ਨਹੀਂ ਪਤਾ ਲੱਗਾ ਭਾਜੀ। ਉੱਪਰਲੀ ਸਾਈਡ ਤੋਂ ਆਏ ਆ ਜੀ, ਸ਼ਟਰ ਵਗੈਰਾ ਪਟਿਆ ਉਹਨਾਂ ਨੇ।
ਅਤੇ
ਨਾਲ ਸਾਡੇ ਮਾਰਕੀਟ ਬਣਦੀ ਪਈ ਆ, ਉਧਰਲੀ ਸਾਈਡ ਤੋਂ ਪੁਲਿਸ ਵਾਲਾ ਥੋੜ੍ਹੇ ਸਰਵੇ ਜਿਹੜੇ ਕਰਦੇ ਭਾਜੀ।
ਅਤੇ ਸਮਾਨ ਵਗੈਰਾ ਵੀ ਤੁਹਾਡਾ ਚੱਕ ਹੋਇਆ?
ਪਤਾ ਲੱਗੇਗਾ ਜੀ, ਹਜੇ ਚੱਕਿਆ ਨਹੀਂ ਸਮਾਨ ਅਸੀਂ ਕੋਈ ਵੀ।
ਲਗਭਗ ਆਈਡੀਆ ਹੋਈ ਜਾਂਦਾ ਕਿੰਨਾ ਕੁ?
ਨਹੀਂ, ਹਜੇ ਕੋਈ ਆਈਡੀਆ ਨਹੀਂ ਜੀ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕੀਤੀ ਹੈ ਜੀ।
ਪੁਲਿਸ ਆਈ ਸੀ?
ਹਾਂਜੀ, ਆਏ ਹੋਏ ਆ ਜੀ, ਸਰਵੇ ਕਰ ਰਹੇ ਆ ਜੀ ਉਹ ਵੀ।
ਅ, ਵਿਮਲ ਦੁੱਗਲ ਜੀ।
ਦੁੱਗਲ ਸਾਹਿਬ, ਬੰਗਾ ਰੋਡ ਦੇ ਉੱਪਰ ਖੜ੍ਹੇ ਆ, ਕੀ ਮਾਮਲਾ ਕੀ ਸਾਰਾ?
ਇਹ ਸਵੇਰੇ ਮੇਰੇ ਪੜੋਸੀ ਹੈ ਜੀ, ਇਹਨਾਂ ਨੇ ਮੈਨੂੰ ਬੁਲਾਇਆ। ਇਹਨਾਂ ਦੇ ਉੱਪਰ ਸ਼ਟਰ ਸ਼ੁਟਰ ਤੋੜੇ ਆ, ਸਮਾਨ ਸਾਰਾ ਖਲੇਰਿਆ ਹੋਇਆ। ਸਾਡੇ ਪੜੋਸੀਆਂ ਦੀ ਬੰਬੇ ਡਾਈਂਗ ਵਾਲਿਆਂ ਉਹਨਾਂ ਦੇ ਵੀ ਤੋੜਨ ਦੀ ਕੋਸ਼ਿਸ਼ ਕੀਤੀ, ਇੱਕ ਨਾਲ ਹੋਰ ਆ, ਅ, ਦੁਕਾਨ, ਉਹਨਾਂ ਦੇ ਵੀ ਤੋੜਨ ਦੀ ਕੋਸ਼ਿਸ਼ ਕੀਤੀ, ਬਟ ਇਹਨਾਂ ਦਾ ਨੁਕਸਾਨ ਹੋਇਆ, ਕੈਸ਼ ਵੀ ਲੈ ਗਏ ਤੇ ਮਾਲ ਮੂਲ ਵੀ ਸਾਰਾ ਖਲੇਰਿਆ ਪਿਆ।
ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ?
ਇਹ ਤਕਰੀਬਨ ਮੈਂ ਕਿਹਾ ਤਿੰਨ ਤੋਂ ਚਾਰ ਦੁਕਾਨਾਂ ਦੇ ਵਿੱਚ।
ਅਤੇ ਇਹਨਾਂ ਦਾ ਕੈਸ਼ ਕਿੰਨਾ ਕੁ ਲੈ ਗਏ ਜੀ?
ਅਰਾਊਂਡ ਡੇਢ ਦੇ ਆ, ਬਾਕੀ ਗਿਣ ਲੈਣਗੇ। ਬਾਕੀ ਮੰਦਰ ਦੇ ਪੈਸੇ ਸੀ, ਉਹ ਵੀ ਲੈ ਗਏ ਸਾਰੇ।
ਕੋਈ ਮਾ ਕੋਈ ਮਾਲ ਵਗੈਰਾ ਵੀ ਲੈ ਗਏ ਇਹਨਾਂ ਦਾ?
ਹਾਂਜੀ, ਮਾਲ ਸਾਰਾ ਖਲੇਰਿਆ ਪਿਆ ਜੀ, ਉਹ ਹੁਣ ਗਿਣਾਂਗੇ, ਫਿਰ ਗਿਣ ਕੇ ਪਤਾ ਲੱਗੂ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ ਵਿਅਕਤੀ?
ਉਹ ਚੈੱਕ ਕਰ ਰਹੇ ਜੀ ਹਲੇ, ਚੈੱਕ ਕਰਕੇ।
ਅਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ?
ਹਾਂ, ਪੁਲਿਸ ਨੂੰ ਬੁਲਾ ਲਿਆ, ਉਹ ਆ ਗਏ, ਦੇਖ ਆ ਆ ਗਏ ਜੀ, ਆ ਗਏ, ਆ ਗਏ।
ਪੁਲਿਸ ਆਈ ਸੀ ਮੌਕੇ 'ਤੇ? ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਜਿੱਦਾਂ
ਉਹ ਇਹ ਜੀ ਥਾਣੇ ਦੇ ਬਿਲਕੁਲ ਨਾਲ ਆ ਜੀ ਇੱਥੇ, ਜੇ ਇੱਥੇ ਸਿਕਿਉਰਿਟੀ ਨਹੀਂ, ਹੋਰ ਕਿੱਥੇ ਸਿਕਿਉਰਿਟੀ ਹੋਊਗੀ?
ਕੋਈ
ਬਿਲਕੁਲ ਨਾਲ ਵਪਾਰੀ ਤਬਕਾ ਸਾਰਾ ਨਾਲ ਬੈਠਾ ਹੈਗਾ, ਤੇ ਜੇ ਸਿਕਿਉਰਿਟੀ ਇੱਥੇ ਨਹੀਂ ਕਰੇਗੀ, ਹੋਰ ਪ੍ਰਸ਼ਾਸਨ ਕਿੱਥੇ ਕਰੇਗਾ ਜੀ ਨਾਲ?
ਕੋਈ ਆਪਣਾ ਕੋਈ ਚੌਂਕੀਦਾਰ ਵਗੈਰਾ ਰੱਖਿਆ ਹੋਵੇ?
ਚੌਂਕੀਦਾਰ ਹੈਗਾ ਜੀ, ਬਟ ਉਹ ਉਹਨੂੰ ਹੁਣ ਬੁਲਾਉਂਦੇ ਆ, ਉਹਨੂੰ ਕੀ ਦੇਖਦੇ ਆ ਕੀ ਕਹਿੰਦਾ।
ਅਤੇ ਕਿੰਨੇ ਕੁ ਵਜੇ ਆਪਾਂ ਨੂੰ ਪਤਾ ਲੱਗਾ ਇਹ?
ਇਹ ਸਵੇਰੇ ਇਹਨਾਂ ਨੇ ਦਸ ਕੁ ਵਜੇ ਮੈਨੂੰ ਬੁਲਾਇਆ ਜੀ, ਇਹ ਪੌਣੇ ਕੁ ਦਸ ਵਜੇ ਆਉਂਦਾ, ਇਹਨੇ ਮੈਨੂੰ ਬੁਲਾਇਆ, ਫਿਰ ਪਤਾ ਲੱਗਾ।
ਸਰ
ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਇੱਥੇ ਬੰਗਾ ਰੋਡ 'ਤੇ ਆਪਣੀ ਸ਼ੋਪ 'ਤੇ ਖੜ੍ਹੇ ਆ, ਕੀ ਮਾਮਲਾ ਕੀ ਸਰ?
ਹਾਂਜੀ, ਉਹ ਰਾਤ ਚੋਰੀ ਚੋਰ ਵੜ ਗਏ ਅੰਦਰ। ਉਹਨਾਂ ਨੇ ਸਾਡੇ ਕੈਮਰੇ ਵੀ ਘੁਮਾਤੇ, ਗੱਲਾ ਖੋਲ੍ਹ ਲਿਆ, ਸਾਰੇ ਘੁੰਮ ਫਿਰ ਕੇ ਉੱਤੇ ਨਿਕਲ ਗਏ।
ਕੋਈ ਕੈਸ਼ ਵਗੈਰਾ ਵੀ ਲੈ ਗਏ ਆ?
ਉੱਪਰੋਂ ਸ਼ੀਸ਼ਾ ਵੀ ਤੋੜਿਆ। ਕੈਸ਼ ਕੁਸ਼ ਤਾਂ ਨਹੀਂ ਸੀਗਾ ਸਾਡਾ ਇੱਥੇ ਨਾ, ਕੈਸ਼ ਨਹੀਂ ਅਸੀਂ ਰੱਖ।
ਹਾਂਜੀ, ਕੀ ਲੈ ਕੇ? ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਹਾਂਜੀ, ਨਹੀਂ, ਬਾਕੀ ਹੁਣ ਦੇਖਣਾ ਪੈਣਾ।
ਕੋਈ ਨੁਕਸਾਨ ਹੋਇਆ?
ਹੁਣ ਬੇਟਾ ਆਂਦਾ ਪਿਆ, ਦੇਖਦੇ ਆ, ਚੈੱਕ ਕਰਦੇ ਆ।
ਹਾਂ, ਕੋਈ ਕੈਮਰਿਆਂ ਦੇ ਵਿੱਚ ਆਇਆ ਬੰਦਾ?
ਕੈਮਰੇ 'ਚ ਚੱਕ ਚੱਕਦਾ ਦਿਸਿਆ ਨਹੀਂ ਕੁਛ ਵੀ।
ਆਇਆ ਬੰਦਾ ਕੈਮਰੇ ਵਿੱਚ ਆਇਆ ਕੋਈ?
ਹਾਂਜੀ,
ਸੀ ਸੀ ਟੀ ਕੈਮਰੇ 'ਚ ਬੰਦਾ ਆਇਆ?
ਬੰਦਾ ਦਿਸਦਾ ਕੈਮਰੇ 'ਚ ਆਂਦਾ।
ਠੀਕ।
ਹਾਂਜੀ, ਭਈਆ ਜਿਹਾ ਆਇਆ, ਉੱਤੇ ਮੂੰਹ ਢੱਕਿਆ ਹੋਇਆ, ਸਿਰਫ ਅੱਖਾਂ ਦਿਸਦੀਆਂ ਉਹਦੀਆਂ। ਇਹ ਦੋ ਤੋਂ ਤਿੰਨ ਦਾ ਟਾਈਮ ਆ ਇਹਨਾਂ ਦੇ ਆਉਣ ਦਾ।